ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਬਖਸ਼ਿਸ਼ ਦੁਆਰਾ ਸਾਡੇ ਸਰਵਣਾਂ ਤੱਕ ਇਹ ਬਚਨ ਪਹੁੰਚੇ ਹਨ। ਸਤਿਗੁਰ ਜੀ ਇਸ ਸ਼ਬਦ ਰਾਹੀਂ ਜੋ ਅਸ਼ਟਪਦੀ ਦੇ ਰੂਪ ਵਿੱਚ ਹੈ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਮਨੁ ਭੂਲਉ ਭਰਮਸਿ ਆਏ ਜਾਏ, ਅਤਿ ਲੁਭਤ ਲੁਭਾਨੋ ਬਿਖਮ ਮਾਏ। ਨਹਿ ਅਸਥਿਰ ਦੀਸੈ ਏਕ ਭਾਏ, ਜਿਉ ਮੀਨ ਕੁੰਡਲੀਆ ਕੰਠ ਪਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਭਾਈ, ਇਹ ਮਨ ਭੁੱਲਿਆ ਹੋਇਆ, ਮਨ ਭੁੱਲਿਆ ਤੇ ਭਟਕਦਾ ਫਿਰਦਾ ਹੈ, ਕਦੇ ਆ ਜਾਂਦਾ ਹੈ, ਕਦੇ ਚਲਾ ਜਾਂਦਾ ਹੈ। ਮਨ ਕਿਸ ਚੀਜ਼ ਤੋਂ ਭੁੱਲਿਆ? ਨਾ ਕਿਸੇ ਦਾ ਘਰ ਭੁੱਲਿਆ ਮਨ ਨੂੰ, ਨਾ ਪਰਿਵਾਰ ਭੁੱਲਿਆ, ਨਾ ਕਾਰੋਬਾਰ ਭੁੱਲਿਆ। ਭੁੱਲਿਆ ਸਿਰਜਣਹਾਰ ਨੂੰ, ਜਿਹਨੇ ਇਹ ਬਣਾਇਆ ਹੈ, ਉਸੇ ਨੂੰ ਭੁੱਲ ਗਿਆ। ਜਦੋਂ ਉਸ ਨੂੰ ਭੁੱਲ ਗਿਆ ਫਿਰ ਭਟਕਣਾ ਹੀ ਭਟਕਣਾ ਹੈ ਜੀਵਨ ਦੇ ਵਿੱਚ, ਫਿਰ ਤਾਂ ਕੁਝ ਨਹੀਂ ਬਣਨਾ ਜੇ ਭੁੱਲ ਗਿਆ। ਸੋ ਉਸ ਨੂੰ ਭੁੱਲ ਗਿਆ ਜਿਨ ਤੂੰ ਸਾਰ ਸਵਾਰ ਸਿੰਘ, ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਹਨੇ ਉਬਾਰਿਆ, ਉਸ ਨੂੰ ਭੁੱਲ ਗਿਆ। ਸੋ ਪਾਤਸ਼ਾਹ ਕਹਿੰਦੇ ਨੇ ਭਾਈ, ਭੁੱਲਿਆ ਹੋਇਆ ਆਂਦਾ ਹੈ, ਚਲਾ ਜਾਂਦਾ ਹੈ। ਅਤ ਲੁਭਤ ਲੁਭਾਨੋ ਬਿਖਮ ਮਾਏ। ਕਿਉਂ ਭੁੱਲਿਆ ਹੋਇਆ? ਇਹ ਮਨ ਬਹੁਤਾ ਲੁਭਤ ਲੁਭਾਨੋ, ਬਹੁਤ ਜ਼ਿਆਦਾ ਲੁਭ ਗਿਆ ਹੈ। ਕਿਸ ਵਿੱਚ? ਮਾਇਆ ਵਿੱਚ। ਬਿਖਮ ਮਾਏ, ਬਿਖਮ ਦਾ ਅਰਥ ਵੈਸੇ ਹੁੰਦਾ ਹੈ ਔਖਾ, ਪਰ ਇੱਥੇ ਬਿਖ ਵੀ ਨਾਲ ਹੈ। ਬਿਖਮ ਮਾਏ, ਉਹ ਬਿਖ ਰੂਪੀ ਮਾਏ ਜਿਹਨੂੰ ਖਾਣ ਦੇ ਨਾਲ ਮਨੁੱਖ ਦੀ ਆਤਮਿਕ ਮੌਤ ਹੋ ਜਾਂਦੀ ਹੈ।
ਉਹੀ ਭਟਕਣਾ ਹੈ। ਅਤ ਲੁਭਤ ਲੁਭਾਨੋ ਬਿਖਮ ਮਾਏ, ਬਹੁਤ ਜ਼ਿਆਦਾ ਔਖੀ ਹੈ ਜੋ ਮਾਇਆ, ਤਰਨੀ ਔਖੀ, ਬਚਣਾ ਔਖਾ ਹੈ ਜਿਸ ਤੋਂ, ਉਸ ਵਿੱਚ ਮਨ ਬਹੁਤਾ ਲੁਭਿਆ। ਬਈ ਜਿਤਨਾ ਕਿਸੇ ਦਾ ਮਾਇਆ ਵਿੱਚ ਸਾਰਾ ਦਿਨ ਦਾ ਹਿਸਾਬ ਲਾਇਆ ਕਰੋ ਵੀ ਕਿੰਨਾ ਸਾਨੂੰ ਯਾਦ ਆਇਆ, ਕਿੰਨਾ ਭੁੱਲਿਆ, ਇਹ ਭੁੱਲਿਆ। ਕਹਾਂ ਭੁੱਲਿਓ ਰੇ ਝੂਠੇ ਲੋਭ ਲਾਗ। ਲੋਭ ਵਿੱਚ ਭੁੱਲ ਜਾਂਦਾ ਹੈ, ਮਾਇਆ ਵਿੱਚ ਭੁੱਲ ਜਾਂਦਾ ਹੈ, ਵਿਕਾਰਾਂ ਵਿੱਚ ਭੁੱਲ ਜਾਂਦਾ ਹੈ। ਕੁਛ ਬਿਗਰਿਓ ਨਾਹੀ ਅਜੋ ਜਾਗ, ਇਹਦਾ ਭਾਵ ਸੋਇਆ ਹੋਇਆ ਵੀ ਹੈ, ਭੁੱਲਿਆ ਵੀ ਹੈ, ਸੋਇਆ ਹੋਇਆ। ਬਿਖਮ ਮਾਏ ਨਹਿ ਅਸਥਿਰ ਦਿਸੈ ਏਕ ਭਾਏ। ਇੱਕ ਦੇ ਪਿਆਰ ਤੋਂ ਬਿਨਾਂ ਕਦੇ ਮਨ ਟਿਕ ਨਹੀਂ ਸਕਦਾ। ਬਹੁਤਿਆਂ ਦਾ ਪਿਆਰ ਹੈ ਇਹਦੇ ਵਿੱਚ, ਇੱਕ ਦਾ ਪਿਆਰ ਨਹੀਂ, ਹੋਰ ਸਭ ਦਾ ਪਿਆਰ ਹੈ ਇੱਕ ਨੂੰ ਛੱਡ ਕੇ। ਜਿਉ ਮੀਨ ਕੁੰਡਲੀਆ ਕੰਠ ਪਾਏ, ਜਿਵੇਂ ਮੱਛੀ ਕੁੰਡੀ ਨੂੰ ਗਲ ਵਿੱਚ ਪਾ ਕੇ ਫਿਰ ਬੜੀ ਪਛਤਾਉਂਦੀ ਹੈ, ਬਾਹਰ ਨਿਕਲ ਆਉਂਦੀ ਹੈ ਪਾਣੀ ਤੋਂ ਕੁੰਡੀ ਦੁਆਰਾ, ਤੜਫ ਤੜਫ ਕੇ ਮਰਦੀ ਹੈ। ਇਸ ਤਰ੍ਹਾਂ ਦੀ ਹਾਲਤ ਇਸ ਮਨ ਦੀ ਹੋ ਗਈ ਹੈ। ਤਨ ਬਥੇਰਾ ਹਾ ਹਾ ਕਰਦਾ ਫਿਰ ਰਿਹਾ ਹੈ, ਮਨ ਨਹੀਂ ਏਦਾਂ, ਮਨ ਨਹੀਂ ਹੈ ਤੇ ਤਨ ਵੀ ਦੁਖੀ ਹੁੰਦਾ ਹੈ ਫਿਰ। ਸੋ ਸਤਿਗੁਰੂ ਜੀ ਕਹਿੰਦੇ ਨੇ ਇਹ ਉਹ ਹਾਲਤ ਹੈ ਜੋ ਮੱਛੀ ਦੀ ਕੰਠ ਵਿੱਚ ਇੱਕ ਲਾਲਚ ਕਰਕੇ ਜੀਭ ਦੇ ਉਹ ਪਾ ਲੈਂਦੀ ਹੈ, ਉਹ ਹਾਲਤ ਹੁੰਦੀ ਹੈ। ਮਨ ਭੂਲੋ ਭਰਮ, ਮਨ ਭੁੱਲੋ ਸਮਝਸ ਸਾਚ ਨਾਏ, ਗੁਰ ਸ਼ਬਦ ਵਿਚਾਰੈ ਸਹਿਜ ਪਾਏ। ਇਹ ਰਹਾਉ ਦੀ ਪੰਕਤੀਆਂ ਨੇ। ਇਹ ਮਨ ਭੁੱਲਿਆ ਹੋਇਆ ਸਮਝ ਸਕਦਾ ਹੈ ਜੇ ਸੱਚੇ ਨਾਮ ਨੂੰ ਮਨ ਜਪੇ, ਮਨ ਜਪੇ, ਮਨ ਉਤੋਂ ਹੀ ਹਟੇਗਾ, ਵੈਸੇ ਨਹੀਂ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਰਹਿਓ, ਕਰ ਬੈਠੋ ਬਿਸਰਾਮ। ਬਿਲਕੁਲ ਨਹੀਂ ਹੁਣ ਦੌੜਦਾ। ਮਨ ਮੇਰੋ ਧਾਵਨ ਤੇ ਛੁੱਟ ਕੇ ਕਰ ਬੈਠਿਓ ਵਿਸਰਾਮ, ਬਿਲਕੁਲ ਨਹੀਂ ਹੁਣ ਦੌੜਦਾ। ਇਹ ਅਵਸਥਾ ਬਣ ਗਈ ਹੈ। ਹੁਣ ਗਿਆਨ ਹੋ ਗਿਆ ਮਨ ਨੂੰ, ਹੁਣ ਤਨ ਨੂੰ ਤਾਂ ਸਾਡੇ ਨੂੰ ਗਿਆਨ ਹੈ, ਮਨ ਨੂੰ ਗਿਆਨ ਨਹੀਂ। ਮਨ ਇਸ ਕਰਕੇ ਭੁੱਲਿਆ ਹੋਇਆ। ਤਨ ਦਾ ਗਿਆਨ ਤਾਂ ਬਥੇਰੇ ਕਾਲਜ ਯੂਨੀਵਰਸਿਟੀਆਂ ਵਿੱਚ ਪੜ੍ਹ ਲਿਆ ਹੈ, ਬਾਹਰ ਦਾ ਗਿਆਨ, ਪਰ ਮਨ ਦਾ ਗਿਆਨ ਨਹੀਂ ਅਜੇ ਪਿਆ। ਮਨ ਭੂਲੋ ਸਮਝ ਸਾਚ ਨਾਏ, ਸੱਚਾ ਨਾਮ ਜਦੋਂ ਮਨ ਜਪੇ, ਮਨ ਜਪੇ, ਮਨ ਕਰ ਕਬੂ ਨਾ ਹਰ ਗੁਣ ਗਾਏ।
ਕਿਵੇਂ ਹੋ ਸਕਦਾ ਹੈ, ਗਾ ਕਿਵੇਂ ਸਕਦਾ ਹੈ? ਗੁਰ ਸ਼ਬਦ ਵਿਚਾਰੈ ਸਹਿਜ ਪਾਏ। ਜਦੋਂ ਇਹ ਗੁਰੂ ਦੇ ਸ਼ਬਦ ਦੀ ਵਿਚਾਰ ਵਿੱਚ ਰਹਿੰਦਾ ਹੈ, ਜੋ ਗੁਰੂ ਨੇ ਦਿੱਤਾ ਹੈ, ਗੁਰੂ ਨੇ ਵਾਹਿਗੁਰੂ ਮੰਤਰ ਦਿੱਤਾ ਹੈ, ਗੁਰੂ ਨੇ ਇਹਨੂੰ ਸ਼ਬਦ ਦਿੱਤਾ ਹੈ, ਇਹਨੂੰ ਦਾਰੂ ਬਣਾਏ, ਬੜੀਆਂ ਦਾਰੂਆਂ ਲਾਉਂਦਾ ਹੈ। ਗੁਰ ਕਾ ਸ਼ਬਦ ਦਾਰੂ ਹਰ ਨਾਉ, ਦੋਨੇ ਕਹਿ ਦਿੱਤਾ, ਦਾਰੂ ਕੇ ਹੈ, ਬੜੀ ਦਾਰੂਆਂ ਵਰਤਾਈਆਂ ਹੋਈਆਂ, ਦਵਾ, ਦਾਰੂ ਦਾ ਅਰਥ ਹੁੰਦਾ ਦਵਾ। ਕਹਿੰਦੇ ਜਿਹੜੀ ਗੁਰੂ ਸ਼ਬਦ ਤੇ ਹਰੀ ਨਾਮ ਦੀ ਦਾਰੂ ਹੈ, ਜੇ ਤੂੰ ਇਹਨੂੰ ਵਰਤ ਲੈ, ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ, ਗੁਰੂ ਦੇ ਸ਼ਬਦ ਦੀ ਦਾਰੂ, ਫਿਰ ਉੱਥੇ ਰਜਾ ਵਿੱਚ ਆਉਂਦਾ ਹੈ ਮਨੁੱਖ ਸ਼ਬਦ ਦੁਆਰਾ। ਸਾਰੀ ਗੱਲ ਸ਼ਬਦ ਤੇ ਹੀ ਖੜੀ ਹੈ। ਮਨ ਭੁੱਲੋ ਭਰਮਸ ਭਵਰ ਤਾਰ, ਬਿਲ ਬਿਰਥੇ ਚਾਹੈ ਬਹੁਤ ਵਿਕਾਰ। ਮਨ ਭੁੱਲਿਆ ਹੋਇਆ ਹੈ, ਦੂਜਾ ਪ੍ਰਮਾਣ ਦੇ ਨੇ ਭੌਰੇ ਦੀ ਤਰ੍ਹਾਂ ਉੜਦਾ ਹੀ ਫਿਰ ਜਾਂਦਾ। ਭਵਰਾ ਇੱਕ ਫੁੱਲ ਤੇ ਕਦੇ ਨਹੀਂ ਟਿੱਕੇ ਬਹਿੰਦਾ। ਇੱਕ ਦਾ ਮਕਰੰਦ ਲਿਆ, ਦੂਜੇ ਦਾ, ਦੂਜੇ ਦਾ ਮਕਰੰਦ ਲਿਆ, ਤੀਜੇ ਦਾ। ਫੁੱਲ ਨੂੰ ਪੁੱਛਦਾ ਸੀ ਕੋਈ, ਕਹਿੰਦੇ ਐ ਫੁੱਲ, ਭੌਰਾ ਤੇਰੇ ਤੇ ਟਿਕਦਾ ਨਹੀਂ, ਕੀ ਤੇਰੇ ਵਿੱਚ ਗੁਣ ਨਹੀਂ ਹਨ? ਤੇਰੇ ਵਿੱਚ ਗੁਣ ਨਹੀਂ ਹਨ? ਤੇਰਾ ਸੋਹਣਾ ਰੂਪ ਹੈ, ਸੋਹਣਾ ਰੰਗ ਹੈ, ਸੋਹਣੀ ਖੁਸ਼ਬੂ ਹੈ। ਸਾਜਨ ਤੁਮ ਮੈਂ ਤੀਨ ਗੁਣ, ਰੰਗ ਰੂਪ ਅਰ ਬਾਸ। ਕਹਿੰਦੇ ਤਿੰਨ ਗੁਣ ਤੇਰੇ ਵਿੱਚ ਨੇ, ਵਾਸ਼ਨਾ ਵੀ ਹੈ, ਰੰਗ ਵੀ ਹੈ, ਰੂਪ ਹੈ। ਸਾਜਨ ਤੁਮ ਮੈਂ ਕੌਣ ਅਵਗੁਣ, ਮੀਤ ਨਾ ਬੈਠੇ ਪਾਸ। ਤੇਰਾ ਭੌਰਾ ਤੇਰਾ ਮੀਤ ਹੈ, ਉਹ ਬੈਠਦਾ ਹੀ ਨਹੀਂ। ਫਿਰ ਉਹ ਜਵਾਬ ਦਿੰਦੇ ਨੇ, ਪ੍ਰਿੰਸੀਪਲ ਗੰਗਾ ਸਿੰਘ ਦੇ ਬੋਲ ਨੇ, ਬੜੇ ਵੱਡੇ ਕਥਾਕਾਰ ਹੋਏ ਨੇ। ਕਹਿੰਦੇ ਉਹ ਕਹਿੰਦੇ ਨੇ, ਸਾਜਨ ਮੁਝ ਮੈਂ ਤੀਨ ਗੁਣ, ਰੰਗ ਰੂਪ ਰੰਗ ਰੂਪ ਅਰਬਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਸਾਵੇ ਬਿਠਾਵੇ ਪਾਸ। ਕਹਿੰਦੇ ਭੌਰਾ ਮੇਰੇ ਤੇ ਹੀ ਨਹੀਂ ਹੈ, ਉਹ ਤਾਂ ਸਾਰਿਆਂ ਤੇ ਬੈਠਦਾ, ਜਗ੍ਹਾ ਜਗ੍ਹਾ ਦਾ ਮੀਤ ਹੈ ਉਹ ਤਾਂ। ਇਹੀ ਹਾਲ ਸਾਡਾ ਹੈ। ਮਨ ਭਰਮਸ ਭੂਲੋ ਭਵਰ ਤਾਰ, ਮਨ ਭੁੱਲਿਆ ਹੋਇਆ ਹੈ, ਨਾ ਆਪਣੇ ਧਨ ਤੇ ਤਸੱਲੀ ਹੈ ਇਹਨੂੰ, ਨਾ ਆਪਣੇ ਤਨ ਤੇ ਤਸੱਲੀ ਹੈ। ਧਨ ਵੀ ਦੂਜਿਆਂ ਦਾ ਦੇਖਦਾ, ਏਕਾ ਨਾਰੀ ਜਤੀ ਹੋਏ, ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ। ਜ਼ਿਆਦਾ ਕੋਈ ਵਿਰਲੇ ਗੁਰਮੁਖ ਹੋਣਗੇ ਜਿਨ੍ਹਾਂ ਦਾ ਮਨ ਮਨ ਵਿੱਚ ਰਹਿੰਦਾ ਹੈ, ਜਿਨ੍ਹਾਂ ਦਾ ਮਨ ਮਨ ਵਿੱਚ ਰਹਿੰਦਾ ਹੈ, ਚਿੱਤ ਚਿੱਤ ਵਿੱਚ ਰਹਿੰਦਾ ਹੈ। ਗੁਰੂ ਦੇ ਬਾਣੀ ਜ਼ਿਕਰ ਕੀਤਾ ਇਹਨਾਂ ਚੀਜ਼ਾਂ ਦਾ। ਮਨ ਮਹਿ ਮਨਵਾ ਚੀਤ ਮੈਂ ਚੀਤਾ, ਐਸੇ ਹਰ ਕੇ ਲੋਗ ਅਤੀਤਾ।
ਉਹ ਲੋਕ ਹਰੀ ਦੇ ਨੇ, ਅਤੀਤ ਨੇ, ਦੂਰ ਨੇ ਸਭ ਤੋਂ, ਸਭ ਦੇ ਵਿੱਚ ਰਹਿੰਦੇ ਹੋਏ ਦਿਸੈ ਸਭ ਮੈਂ ਸਭ ਤੇ ਰਹਤੇ ਜਨ ਪਾਰ ਬ੍ਰਹਮ ਰੰਗ ਰਤ। ਕਿਵੇਂ ਪਛਾਣ ਲਾਂਗੇ ਉਹਨੂੰ? ਨਹੀਂ ਪਛਾਣ ਸਕਦੇ। ਉਹਨਾਂ ਦਾ ਮਨ ਵਿੱਚ ਮਨ ਰਹਿੰਦਾ, ਚਿੱਤ ਵਿੱਚ ਚਿੱਤ ਰਹਿੰਦਾ। ਕਮਾਲ ਦੀ ਗੱਲਾਂ ਨੇ ਸਾਧ ਸੰਗਤ ਜੀ, ਉਸ ਰੂਹਾਨੀਅਤ ਦੀ ਗੱਲਾਂ ਹੀ ਸਵਾਦ ਦੀਆਂ ਨੇ ਜੇ ਕਿਸੇ ਨੂੰ ਆਵੇ। ਮਨ ਭੁੱਲੋ ਭਰਮਸ ਭਵਰ ਧਾਰ, ਬਿਲ ਬਿਰਥੇ ਚਾਹੈ ਬਹੁਤ ਵਿਕਾਰ। ਬਿਲ ਸੁਰਾਖ ਨੂੰ ਕਹਿੰਦੇ ਨੇ, ਖੁੱਡ ਨੂੰ ਕਹਿੰਦੇ ਨੇ, ਚੂਹੇ ਦੀ ਬਿਲ ਹੈ। ਫਿਰ ਉਹ ਕਿੱਥੇ ਰਹਿੰਦਾ ਮਨ? ਇਹਨਾਂ ਬਿਲਾਂ ਵਿੱਚ। ਨੌ ਬਿੱਲ ਨੇ ਸਾਡੇ, ਇਹਨਾਂ ਬਿਲਾਂ ਵਿੱਚ ਰਹਿੰਦਾ। ਬਿਲ ਬਿਰਥੇ ਇਹਨਾਂ ਵਿੱਚ ਫਿਰੀ ਜਾਂਦਾ, ਨੌ ਦੁਆਰਿਆਂ ਦੇ ਵਿੱਚ ਘੁੰਮਦਾ ਹੈ। ਜ਼ਿਆਦਾਤਰ ਮਨ ਸਭ ਤੋਂ ਨੀਚੇ ਦੁਆਰੇ ਵਿੱਚ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਨੇ ਇਸੇ ਨੂੰ ਜੋਗ ਮਤ ਨੇ ਕਿਹਾ, ਭਾਈ ਉੱਚਾ ਚੱਲ, ਆ ਗਿਆ ਚੱਕਰ ਵੱਲ ਚੱਲ। ਸੋ ਇਹ ਨੌ ਜਿਹੜੇ ਸਾਡੇ ਦੁਆਰੇ ਨੇ ਉਹ ਬਿਲ ਨੇ। ਬਿਲ ਬਿਰਥੇ ਚਾਹੈ ਬਹੁ ਵਿਕਾਰ, ਇਹਨਾਂ ਵਿੱਚ ਮਨ ਰਹੇਗਾ ਨਾ। ਇਹ ਤਾਂ ਹੀ ਅਸੀਂ ਬਹੁਤ ਵਾਰੀ ਬੇਨਤੀ ਕਰਿਆ ਕਰਦੇ ਹਾਂ, ਇੱਥੇ ਤੱਕ ਸਾਡੇ ਬਿੱਲ ਨੇ, ਇਸ ਤੋਂ ਅੱਗੇ ਹੈ। ਤ੍ਰਿਕੁਟੀ ਛੁੱਟੈ ਤਉ ਪਦ ਪਹੁੰਚੈ, ਗੁਰੂ ਸਾਹਿਬ ਨੇ ਵੀ ਕਿਹਾ। ਅੱਖਾਂ ਦੇ ਰਸ ਤੋਂ ਵੀ ਅੱਗੇ ਚਲਾ ਗਿਆ ਜਦੋਂ ਇਹਨਾਂ ਨੌਆਂ ਦੇ ਨੌਆਂ ਦੇ ਰਸ ਵਿੱਚ ਨਹੀਂ ਹੈ ਮਨ। ਸਮਝੋ ਮਨ ਮੈਂ ਮਨੁਆ ਚੀਤ ਮੈਂ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਉਹਨਾਂ ਦਾ ਸੰਗ ਮਿਲ ਜਾਏ, ਉਹਨਾਂ ਦਾ ਰੰਗ ਮਿਲ ਜਾਏ, ਜੀਵਨ ਬਣ ਜਾਂਦਾ ਹੈ, ਪਾਰ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਮੈਗਲ ਜਿਉ ਫਾਸਸ ਕਾਮ ਹਾਰ, ਕੜ ਬੰਦਸ ਬਾਂਧਿਓ ਸੀਸ ਮਾਰ। ਫਿਰ ਮਨ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਹਾਥੀ ਐਡਾ ਵੱਡਾ ਜਾਨਵਰ ਹੈ, ਮੈਗਲ ਫਾਸਸ ਕਾਮ ਹਾਰ, ਕਾਮ ਵਾਸ਼ਨਾ ਕਰਕੇ ਉਹ ਵਿਚਾਰਾ ਬੰਧਿਆ ਜਾਂਦਾ ਐਡਾ ਵੱਡਾ। ਫਿਰ ਕੀ ਸਹਾਰਦਾ? ਕੜ ਬੰਧਨ ਬੰਧਿਓ ਸੀਸ ਮਾਰ। ਉਹ ਫਿਰ ਬੰਧਨ ਵਿੱਚ ਪੈ ਜਾਂਦਾ, ਕੁੰਡੇ ਦੀ ਸੱਟ ਸਹਿੰਦਾ ਸੀਸ ਤੇ। ਐਡਾ ਵੱਡਾ ਜਾਨਵਰ ਹੈ। ਸੋ ਇਸ ਤਰ੍ਹਾਂ ਦੀ ਹਾਲਤ, ਸਾਰਾ ਸ਼ਬਦ ਮਨ ਤੇ ਹੈ। ਚਾਰ ਬੰਦਾਂ ਵਿੱਚ ਤਾਂ ਦੱਸਿਆ ਭੁੱਲਣ ਦਾ, ਫਿਰ ਅੱਗੇ ਦੱਸਿਆ ਉਹਦਾ ਇਲਾਜ। ਅੱਠ ਬੰਦ ਨੇ ਸ਼ਬਦ ਦੇ, ਅਸ਼ਟਪਦੀ ਹੈ। ਮਨ ਮੁਗਧੋ ਦਾਦਰ ਭਗਤ ਹੀਣ ਦਰ ਭ੍ਰਸ਼ਟ ਸਰਾਪੈ ਨਾਮ ਬੀਨ। ਮਨ ਕੈਸਾ ਹੈ? ਡੱਡੂ ਵਰਗਾ ਹੈ। ਡੱਡੂ ਕੂਪ ਭਰਿਓ ਜੈਸੇ ਦਾਦਰਾ ਕਿਛ ਦੇਸ ਵਿਦੇਸ ਨਾ ਬੂਝ। ਦਾਦਰ ਤੂੰ ਕਬ ਹੈ ਨਾ ਜਾਣਸ। ਡੱਡੂ, ਡੱਡੂ ਦਾ ਬੜਾ ਜ਼ਿਕਰ, ਦਾਦਰ ਕਹਿੰਦੇ ਇੱਕ ਤਾਂ ਡੱਡੂ ਖੂਹ ਵਿੱਚ ਪਿਆ ਹੋਇਆ, ਇਹੀ ਸਮਝਦਾ ਬਸ ਆਹੀ ਦੁਨੀਆ। ਇਸ ਤਰ੍ਹਾਂ ਹੀ ਅਸੀਂ ਵਿਕਾਰਾਂ ਵਿੱਚ, ਗ੍ਰਸਤੀ ਵਿੱਚ, ਧੰਦੇ ਵਿੱਚ ਫਸੇ ਹੋਏ, ਬਸ ਆਹੀ ਸਮਝ, ਇਹੀ ਚੀਜ਼ ਵਧੀਆ ਜਿਹੜੀ ਅਸੀਂ ਕਰ ਰਹੇ ਹਾਂ, ਖੂਹ ਦਾ ਡੱਡੂ। ਇਹ ਮਨ ਕਹਿੰਦੇ ਇਸ ਤਰ੍ਹਾਂ, ਮਨ ਮੁਗਧੋ ਮੂਰਖ ਦਾਦਰ ਡੱਡੂ ਭਗਤ ਹੀ, ਭਗਤੀ ਨਹੀਂ ਕੀਤੀ ਮਨ ਨੇ।
ਮਨ ਨੇ ਪਰਮੇਸ਼ਰ ਦੀ ਭਗਤੀ ਨਹੀਂ ਕੀਤੀ। ਭਗਤ ਹੀਣ ਨਾਨਕ ਜਮ ਜੰਪੈ, ਹਉ ਸਾਲਾਹੀ ਸੱਚਾ ਸੋਈ। ਸਤਿਗੁਰੂ ਜੀ ਆਪਣੇ ਆਪ ਨੂੰ ਵੀ ਇਸ ਤਰ੍ਹਾਂ ਹੀ ਦੱਸਦੇ ਵੀ ਭਾਈ ਭਗਤੀ ਤੋਂ ਹੀਣੇ ਅਸੀਂ। ਸੁਖ ਨਾਹੀ ਰੇ ਹਰ ਭਗਤ ਬਿਨਾ, ਕਦੀ ਸੁਖੀ ਨਹੀਂ ਹੋਵੇਗਾ। ਜਿੰਨਾ ਮਰਜੀ ਧਨ ਕਮਾ ਲੈ, ਪ੍ਰਾਪਰਟੀ ਬਣਾ ਲੈ, ਮਿੱਤਰ ਬਣਾ ਲੈ, ਕਦੇ ਸੁੱਖ ਨਹੀਂ ਮਿਲੇਗਾ। ਭਗਤੀ ਤੋਂ ਹੀਣਾ ਡੱਡੂ ਮਨ ਭੁੱਲਿਆ ਹੋਇਆ, ਫਿਰ ਇਹਨਾਂ ਦਰਾਂ ਦੇ ਵਿੱਚ ਭ੍ਰਸ਼ਟੀ ਜਾਂਦਾ ਹੈ, ਸਰਾਪੀ ਜਾਂਦਾ, ਕਿਉਂਕਿ ਨਾਮ ਨਹੀਂ ਚਿੰਦਾ। ਤਾ ਕੈ ਜਾਤ ਨ ਪਾਤੀ ਨਾਮ ਲੀਨ, ਸਭ ਦੁੱਖ ਸਖਾਈ ਗੁਣੈ ਬੀਨ। ਭਾਈ ਜੇ ਤੂੰ ਇਹ ਕੰਮ ਡੱਡੂ ਵਾਂਗੂ ਭਰਮਿਆ ਰਹੇਗਾ, ਨਾ ਜਾਤ ਨਾ ਪਾਤ ਤੇਰੀ, ਫਿਰ ਕਿਉਂਕਿ ਨਾਮ ਤਾਂ ਲਿਆ ਨਹੀਂ, ਨਾਮ ਬਿਨਾਂ ਨਹੀਂ। ਹਰ ਸਿਮਰਤ ਤੇਰੀ ਲਾਜ ਰਹਿ ਪਤ, ਹਰ ਸਿਮਰਤ ਜਮ ਕਛ ਨਾ ਕਹੈ। ਸਾਚੀ ਕਰਨੀ ਪਤ ਪਰਵਾਨ, ਸੱਚੀ ਕਰਨੀ, ਸੱਚ ਨੂੰ ਕਮਾਉਣਾ, ਸੱਚ ਨੂੰ ਕਮਾਉਣਾ। ਅਸੀਂ ਕੂੜ ਨੂੰ ਕਮਾ ਰਹੇ ਹਾਂ, ਕੂੜ ਤੇ ਜ਼ੋਰ ਹੈ ਸਾਡਾ। ਚੌਵੀ ਘੰਟਿਆਂ ਵਿੱਚੋਂ ਢਾਈ ਘੰਟੇ ਵੀ ਸਾਡੇ ਸੱਚ ਤੇ ਨਹੀਂ ਲੱਗਦੇ ਸਾਧ ਸੰਗਤ ਜੀ, ਚਾਹੇ ਸੱਚ ਦੀ ਸੰਗਤ ਵਿੱਚ ਵੀ ਹੁੰਦਾ ਹੈ, ਚਾਹੇ ਸੱਚ ਨੂੰ ਅਸੀਂ ਪੜ੍ਹਦੇ ਵੀ ਹਾਂ, ਸੱਚ ਨੂੰ ਨਹੀਂ ਲੈ ਰਹੇ ਅਸੀਂ। ਸੱਚ ਨੂੰ ਲਾਹਾਂਗੇ ਫਿਰ ਤਾਂ ਇਹ ਅਵਸਥਾ ਬਣ ਜਾਏਗੀ। ਅੰਮ੍ਰਿਤ ਚਾਖ ਹਰ ਨਾਮ ਨਿਵਾਸਾ, ਨਾਮ ਦੇ ਵਿੱਚ ਨਿਵਾਸ ਹੁੰਦਾ, ਫਿਰ ਕੂੜ ਵਿੱਚ ਨਹੀਂ ਹੁੰਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਭਾਈ, ਇਹ ਨਾਮ ਦੇ ਵਿੱਚ ਰਹਿੰਦਾ ਹੈ, ਫਿਰ ਇੱਕ ਅੱਗੇ ਦੁੱਖ ਚਲੀ ਝੱਲੀ ਜਾਂਦਾ ਹੈ। ਮਨ ਚਲੈ ਨਾ ਜਾਈ ਠਾਕ ਰਾਖ, ਬਿਨ ਹਰ ਰਸ ਰਾਤੇ ਪਾਤ ਨ ਸਾਖ। ਭਾਈ ਮਨ ਨਹੀਂ ਚਲੇਗਾ, ਮਨ ਨਾ ਚਲੈ ਚਿਤ ਭਇਓ ਭੰਗ, ਕਤ ਜਾਈਐ ਰੇ ਘਰ ਲਾਗੋ ਰੰਗ। ਇੱਥੇ ਕਹਿੰਦੇ ਨੇ ਮਨ ਚਲੈ ਨਾ ਜਾਈ ਠਾਕ ਰਾਖ, ਰੁਕ ਜਾਏਗਾ, ਹੋਰ ਨਹੀਂ ਕਿਸੇ ਤਰ੍ਹਾਂ ਰੁਕੇਗਾ। ਬਿਨ ਹਰ ਰਾਸੇ ਰਾਤੇ ਪਤ ਨਾ ਸਾਖ। ਹਰੀ ਦੇ ਨਾਮ ਵਿੱਚ ਰਸਿਆਂ ਤੋਂ ਬਿਨਾਂ, ਹਰੀ ਦੇ ਨਾਮ ਵਿੱਚ ਲੀਨ ਹੋਣ ਤੋਂ ਬਿਨਾਂ ਇਹਦੇ ਨਾ ਪੱਤਾ ਨਾ ਟਾਹਣੀ। ਸਾਖ ਟਾਹਣੀ ਨੂੰ ਕਹਿੰਦੇ, ਕੁਝ ਵੀ ਨਹੀਂ, ਭਾਵ ਇਹਦਾ ਵਿਕਾਸ ਹੀ ਨਹੀਂ ਹੋਏਗਾ ਮਨ ਦਾ। ਜੇ ਤੁਸੀਂ ਕੋਈ ਬੂਟਾ ਲਾਉਂਦੇ ਹੋ, ਉਹਦੇ ਕੋਈ ਪੱਤਾ ਨਿਕਲੇ ਹੀ ਨਾ, ਉਹ ਥੋੜਾ ਚੱਲੇਗਾ। ਉਹਦੇ ਤਾਂ ਰੋਜ਼ ਨਵਾਂ ਪੱਤਾ ਚਾਹੀਦਾ ਤਾਂ ਚੱਲ ਰਿਹਾ ਦਰਖਤ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਨਾਮ ਤੋਂ ਬਿਨਾਂ ਕੁਝ ਨਹੀਂ ਹੈ, ਇਹ ਮਨ ਨਹੀਂ ਠੀਕ ਹੋਵੇਗਾ। ਤੂੰ ਆਪੇ ਸੁਰਤਾ ਆਪ ਰਾਖ, ਧਰ ਧਾਰਨ ਦੇਖੈ ਜਾਣੈ ਆਪ।
ਬੇਨਤੀ ਕਰ ਰਹੇ ਨੇ, ਕਿਉਂਕਿ ਇਸ ਤੋਂ ਅੱਗੇ ਫਿਰ ਇੱਥੇ ਤੱਕ ਦੱਸਿਆ ਸਾਡੇ ਮਨ ਦੀ ਹਾਲਤ ਕੀ ਹੈ, ਅੱਗੇ ਦੱਸਣਗੇ ਕਿਵੇਂ ਇਲਾਜ ਹੋਵੇਗਾ। ਤੂੰ ਆਪੇ ਸੁਰਤਾ ਜਾਣਨ ਵਾਲਾ ਗਿਆਨੀ, ਤੂੰ ਆਪ ਹੀ ਹੈ ਪਰਮੇਸ਼ਰ ਜੀ, ਸਭ ਕੁਝ ਜਾਣੋ। ਆਪ ਰਾਖ, ਇਸ ਮਨ ਨੂੰ ਰੱਖ, ਕਿਉਂਕਿ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤਾਂ ਮਿਲੇਗਾ ਜੇ ਪਰਮਾਤਮਾ ਮਿਲਾਏਗਾ ਸਾਨੂੰ, ਤਾਂ ਮਿਲਦਾ ਹੈ। ਕਿਰਪਾ ਕਰੀ ਜਾਂ ਪਾਰ ਬ੍ਰਹਮ ਹੋਵੇ ਸਾਧੂ ਸੰਗ, ਤਾਂ ਗੁਰੂ ਨਾਲ ਸੰਗ ਹੋ ਸਕਦਾ ਹੈ, ਤਾਂ ਸੰਤ ਨਾਲ ਸੰਗ ਹੋ ਸਕਦਾ ਹੈ, ਮਿਲਾਪ ਹੋ ਸਕਦਾ। ਸੰਗ ਦਾ ਅਰਥ ਹੈ ਮਿਲਾਪ। ਇਸਤਰੀ ਪੁਰਸ਼ ਦਾ ਸੰਗ ਨਹੀਂ ਕਰਨਾ, ਮਿਲਾਪ। ਪਾਤਸ਼ਾਹ ਕਹਿੰਦੇ ਨੇ ਪਰਪ ਇਸਤਰੀ ਦਾ। ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਤੂੰ ਆਪ ਰੱਖ। ਕੌਣ ਕਿਸ ਨੂੰ ਕਹਿ ਰਹੇ ਨੇ? ਧਰਨ ਧਾਰਨ ਦੇਖੈ ਜਾਣੈ ਆਪ, ਜਿਹੜਾ ਧਰਤੀ ਨੂੰ ਬਣਾ ਕੇ ਇਹਨੂੰ ਟਿਕਾ ਰੱਖ ਰਿਹਾ। ਇਹਨੇ ਅਵਸਥਾ ਦੇ ਵਿੱਚ ਆਲੇ ਦਾਲੇ ਨੀਚੇ ਸਾਰੇ ਪਾਣੀ ਹੈ, ਫਿਰ ਵੀ ਰੱਖੀ ਹੋਈ ਹੈ। ਐਡਾ ਵੱਡਾ ਮਾਲਕ ਧਰਨੀ ਧਰ ਹੈ ਜੋ ਉਹ ਆਪ ਭੁਲਾਏ ਕਿਸ ਕਹੋ ਜਾਏ, ਗੁਰ ਮੇਲੇ ਬਿਰਥਾ ਕਹੋ ਮਾਏ। ਕਹਿੰਦੇ ਆਪ ਹੀ ਤੂੰ ਭੁਲਾਇਆ ਹੋਇਆ ਸੰਸਾਰ ਨੂੰ, ਕੋਈ ਜਾਣ ਨਾ ਭੁੱਲੇ ਭਾਈ, ਸੋ ਭੁੱਲੇ ਜਿਸੇ ਆਪ ਭੁਲਾਏ, ਬੁਝੈ ਜਿਸੈ ਬੁਝਾਈ। ਤੂੰ ਆਪ ਭੁਲਾਉਂਦਾ ਹੈ, ਕਿਸ ਨੂੰ ਕਹੀਏ ਜਾ ਕੇ? ਕੋਈ ਹੈ ਹੀ ਨਹੀਂ। ਹਾਂ ਹੈ, ਕਹਿਣ ਵਾਲਾ ਹੈ। ਗੁਰ ਮੇਲੇ ਬਿਰਥਾ ਕਹੋ ਮਾਏ। ਪਰਮਾਤਮਾ ਸਾਨੂੰ ਗੁਰੂ ਨਾਲ ਮਿਲਾ ਦੇ, ਆਪਣੀ ਬਿਰਥਾ ਆਪਣੀ ਹਾਲਤ ਸਾਰੀ ਗੁਰੂ ਨੂੰ ਮੈਂ ਕਹਾਂ। ਫਿਰ ਜੇ ਗੁਰੂ ਮਿਲ ਜਾਏ ਤਾਂ, ਜੇ ਗੁਰੂ ਮਿਲੇ ਹੀ ਨਾ ਫਿਰ ਨਹੀਂ ਕੁਝ ਵੀ ਹੁੰਦਾ, ਕਿਉਂਕਿ ਸਾਰੀ ਗੱਲ ਗੁਰੂ ਨੇ ਹੀ ਸਾਨੂੰ ਦਿਖਾਉਣੀ। ਸਤਿਗੁਰ ਸਾਚਾ ਦਰਸ ਦਿਖਾਇਆ, ਹਉਮੈ ਸ਼ਬਦ ਜਲਾਇਆ। ਜਿਤਨੀ ਹਉਮੈ ਨਾ ਸ਼ਬਦ ਰਾਹੀਂ ਗੁਰੂ ਫੂਕ ਦਿੰਦਾ। ਸ਼ਬਦ ਗੁਰੂ ਹੈ, ਗੁਰੂ ਕੋਲ ਹੀ ਸ਼ਬਦ ਹੈ, ਗੁਰੂ ਹੀ ਸ਼ਬਦ ਹੈ। ਉਹ ਸ਼ਬਦ ਫਿਰ ਜੀਵਨ ਵਿੱਚ ਆ ਜਾਂਦਾ ਹੈ, ਗੁਰੂ ਜੀਵਨ ਵਿੱਚ ਆ ਜਾਂਦਾ ਹੈ, ਉਹ ਹਰ ਵਕਤ ਨਾਲ ਹੁੰਦਾ ਹੈ। ਇਸੇ ਕਰਕੇ ਸਾਨੂੰ ਸ਼ਬਦ ਗੁਰੂ ਦਿੱਤਾ। ਸ਼ਬਦ ਦਾ ਕੋਈ ਆਕਾਰ ਨਹੀਂ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਸ਼ਬਦ ਦਾ ਆਕਾਰ ਨਹੀਂ ਹੈ, ਮਨ ਦਾ ਆਕਾਰ ਨਹੀਂ ਹੈ, ਮੇਲ ਹੋ ਜਾਏਗਾ। ਨਿਰੰਕਾਰ ਆਕਾਰ ਦਾ ਮੇਲ ਨਹੀਂ ਹੁੰਦਾ, ਉਸੇ ਵਸਤੂ ਦਾ ਹੁੰਦਾ। ਜਦੋਂ ਮਨ ਵੀ ਨਿਰੰਕਾਰ ਹੈ, ਸ਼ਬਦ ਵੀ ਨਿਰੰਕਾਰ ਹੈ, ਪਰਮਾਤਮਾ ਵੀ ਨਿਰੰਕਾਰ ਹੈ, ਆਪੇ ਤਿੰਨਾਂ ਦਾ ਮੇਲ ਹੋ ਜਾਂਦਾ। ਸਤਿਗੁਰੂ ਜੀ ਇੱਕ ਕੇ ਸੁਭਾਅ ਇੱਕ ਹੈ ਇਹਨਾਂ ਦਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਅਵਸਥਾ ਬਣਦੀ ਗੁਰ ਮੇਲੇ ਬਿਰਥਾ ਕਹੋ ਮਾਏ। ਫਿਰ ਕੀ ਹੁੰਦਾ ਜਦੋਂ ਗੁਰੂ ਮਿਲ ਜਾਂਦਾ? ਹਾਲਤ ਦੱਸੀ, ਅਵਗੁਣ ਛੋਡੋ ਗੁਣ ਕਮਾਏ, ਗੁਰ ਸ਼ਬਦੀ ਰਾਤਾ ਸਾਚ ਸਮਾਏ। ਗੁਰੂ ਸਮਝਾਉਂਦਾ ਹੈ ਭਾਈ ਅਵਗਣ ਛੋਡੋ, ਸਾਂਝ ਕਰੀਜੈ ਗੁਣਹਿ ਕੇਰੀ, ਛਾੜ ਅਵਗਣ ਚੱਲੀਐ। ਸਾਨੂੰ ਪਤਾ ਹੁੰਦਾ ਅਸੀਂ ਔਗਣ ਕਰ ਰਹੇ ਹਾਂ ਕਿ ਗੁਣ ਕਰ ਰਹੇ ਹਾਂ, ਸਭ ਨੂੰ ਪਤਾ ਹੈ, ਐਸਾ ਕੋਈ ਨਹੀਂ ਹੈ ਜਿਹਨੂੰ ਨਹੀਂ ਪਤਾ, ਐਸਾ ਨਹੀਂ ਹੈ ਕੋਈ। ਸੋ ਮੇਰੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਇਹ ਅਵਸਥਾ ਬਣੇਗੀ, ਗੁਰੂ ਦੇ ਕੋਲ ਜਾਏਗਾ। ਕਦੋਂ ਜਾਏਗਾ? ਗੁਰ ਸ਼ਬਦੀ ਰਾਤਾ ਸੱਚ ਸਮਾਏ। ਰੰਗਣਾ ਇਹਦੇ ਵਿੱਚ, ਜਿਵੇਂ ਅਸੀਂ ਮਾਇਆ ਵਿੱਚ ਰੰਗੇ ਹੋਏ ਹਾਂ। ਪੁੱਛਿਆ ਜਾਂਦਾ ਕਿਵੇਂ ਰੰਗੀਏ? ਭਾਈ ਜਿਵੇਂ ਮਾਇਆ ਵਿੱਚ ਰੰਗਿਆ ਤੂੰ, ਕਦੇ ਨਿਕਲਦੀ ਹੈ ਮਨ ਚੋਂ? ਕਦੇ ਨਹੀਂ ਨਿਕਲਦੀ। ਸੋ ਉਹ ਸ਼ਬਦ ਵਿੱਚ ਰੰਗਣਾ ਹੈ, ਪਹਿਲਾਂ ਉਹਨੂੰ ਪਛਾਣਨਾ ਹੈ ਸ਼ਬਦ ਨੂੰ, ਫਿਰ ਜਿਹੜੀ ਚੀਜ਼ ਨੂੰ ਹੁਣ ਸਾਨੂੰ ਮਾਇਆ ਦੀ ਪਛਾਣ ਹੈ ਵੀ ਇਹ ਨੋਟ ਹੈ, ਇਹ ਸੋਨਾ ਹੈ, ਚਾਂਦੀ ਹੈ, ਘਰ ਹੈ, ਇਹ ਇਹ ਚੀਜ਼ਾਂ ਤੋਂ ਕਦੇ ਨਹੀਂ ਭੁੱਲਿਆ ਮਨ। ਭੁੱਲਦਾ ਹੈ ਸ਼ਬਦ ਤੋਂ, ਭੁੱਲਦਾ ਹੈ ਨਾਮ ਤੋਂ, ਭੁੱਲਦਾ ਹੈ ਸੰਤ ਤੋਂ, ਭੁੱਲਦਾ ਹੈ ਗੁਰੂ ਤੋਂ, ਇਹਨਾਂ ਚੀਜ਼ਾਂ ਤੋਂ ਭੁੱਲਦਾ ਹੈ। ਉਹ ਕੋਈ ਵਿਰਲਾ ਹੀ ਹੁੰਦਾ ਹੈ ਇਸ ਤਰ੍ਹਾਂ ਦਾ ਮਨੁੱਖ ਜਿਹੜਾ ਸ਼ਬਦ ਦਾ ਮਿਲਾਪ। ਵਿਰਲਾ ਕੋ ਚੀਨਸ ਗੁਰ ਸ਼ਬਦ ਮਿਲਾਏ। ਸ਼ਬਦ ਗੁਰ ਸ਼ਬਦੀ ਰਾਤਾ ਸੱਚ ਸਮਾਏ। ਜਦੋਂ ਸ਼ਬਦ ਵਿੱਚ ਰਤਿਆ ਸੱਚ ਵਿੱਚ, ਕਿਉਂਕਿ ਸਾਰੀ ਗੱਲ ਸ਼ਬਦ ਵਿੱਚ ਹੀ ਹੈ, ਸੱਚ ਹੈ ਹੀ ਸ਼ਬਦ ਵਿੱਚ ਹੈ। ਅਖੀਰਲਾ ਬਚਨ ਇਸ ਸ਼ਬਦ ਦਾ, ਤੂੰ ਮੋਟੂ ਠਾਕੁਰ ਸ਼ਬਦ ਮਾਹੇ। ਇਹ ਬੜੀ ਕਮਾਲ ਦੀ ਗੱਲ ਹੈ, ਮੋਟੂ ਠਾਕੁਰ ਵੱਡਾ। ਕਿਸੇ ਨੂੰ ਮੋਟੂ ਕਹਿ ਕੇ ਦੇਖਿਓ ਤੁਸੀਂ, ਉਹਨੂੰ ਮੋਟੂ ਕਹਿ ਰਹੇ ਨੇ ਪਾਤਸ਼ਾਹ, ਵੱਡਾ। ਉਹ ਸ਼ਬਦ ਵਿੱਚ ਹੈ, ਸ਼ਬਦ ਵਿੱਚ ਰੰਗਿਆ, ਰੱਬ ਵਿੱਚ ਰੰਗਿਆ, ਸ਼ਬਦ ਮਿਲ ਗਿਆ, ਰੱਬ ਮਿਲ ਗਿਆ। ਸੁਖ ਦੁਖ ਹੀ ਤੇ ਗੁਰ ਸ਼ਬਦ ਅਤੀਤਾ। ਸ਼ਬਦ ਦੀ ਮਹਿਮਾ ਹੀ ਬਹੁਤ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਸਤਿਗੁਰ ਮਿਲਿਆ ਮਤ ਉੱਤਮ ਹੋਏ, ਮਨ ਨਿਰਮਲ ਹਉਮੈ ਕੱਢੈ ਤੋਏ। ਜਦੋਂ ਗੁਰੂ ਮਿਲ ਜਾਏ ਤੇ ਫਿਰ ਕੀ ਕਰਦਾ ਹੈ? ਮਤ ਉੱਤਮ ਹੋਏ, ਮਤ ਉੱਚੀ ਹੋ ਜਾਏਗੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ। ਮਨ ਨੀਵਾਂ ਹੁੰਦਾ ਹੈ, ਮਨ ਮਰ ਜਾਂਦਾ ਹੈ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਮਨ ਕਿਵੇਂ ਮਰਦਾ ਹੈ? ਜਦੋਂ ਸਬਰ ਵਿੱਚ ਆਉਂਦਾ ਹੈ, ਸੰਤੋਖ ਵਿੱਚ ਆਉਂਦਾ ਹੈ। ਇਹਨੂੰ ਨਾ ਦੇਖਣ ਦਾ ਸੰਤੋਖ ਹੈ, ਨਾ ਖਾਣ ਦਾ ਹੈ ਜੀਵਾ ਦਾ, ਨਾ ਸੁਣਨ ਦਾ ਹੈ, ਨਾ ਸੁਣਾਉਣ ਦਾ ਹੈ। ਨਹੀਂ ਕਿਸੇ ਪਾਸੇ ਜੀਵਨ ਵਿੱਚ ਸੰਤੋਖ ਨਹੀਂ ਹੈ। ਇਸ ਕਰਕੇ ਮਨ ਨੀਵਾਂ ਨਹੀਂ ਹੁੰਦਾ। ਸਿੱਖਾਂ ਦਾ ਮਨ, ਸਿੱਖਾਂ ਦਾ ਸਿੱਖਿਆ ਜਿਹਨੇ ਲੈ ਲਈ ਉਹਦਾ ਮਨ ਨਹੀਂ, ਮਤ ਉੱਚੀ। ਇੱਥੇ ਮਤ ਉੱਤਮ ਹੋਏ ਕਦੋਂ? ਗੁਰੂ ਮਿਲਦਾ, ਜਦੋਂ ਸ਼ਬਦ ਮਿਲਦਾ, ਜਦੋਂ ਸਿੱਖਿਆ ਮਿਲਦੀ ਹੈ।
ਉਦੋਂ ਇਹ ਮਨ ਉੱਚੀ ਹੁੰਦੇ, ਵਰਨਾ ਮਤ ਤਾਂ ਮਾਰੀ ਹੀ ਰਹਿੰਦੀ ਹੈ ਮਨੁੱਖ ਦੀ। ਉੱਚੀ ਮਤ ਬਣਦੀ ਹੈ, ਗਿਆਨ ਆ ਜਾਂਦਾ ਇਹਦੇ ਅੰਦਰ। ਏਕੋ ਗਿਆਨ ਧਿਆਨ ਸੁਣ ਬਾਣੀ, ਏਕ ਨਿਰਾਲਮ ਅਕਥ ਕਹਾਣੀ ਉਦੋਂ ਬਣ ਜਾਂਦੀ ਹੈ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਗੁਰੂ ਮਿਲ ਜਾਏ, ਸਤਿਗੁਰ ਮਿਲਿਆ, ਜਿਹੜਾ ਮਿਲਿਆ ਲਫ਼ਜ਼ ਹੈ, ਮਿਲਿਆ, ਸੁਣਿਆ, ਮੰਨਿਆ, ਵਿਚਕਾਰਲੇ ਅੱਖਰ ਨੂੰ ਸਿਹਾਰੀ ਹੁੰਦੀ, ਉਹਦੇ ਨਾਲ ਅਰਥਾਂ 'ਚ ਜੇ ਲੱਗਦੀ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਜੇ ਸੁਣ ਲਏ, ਜੇ ਸੁਰਤ ਜੁੜ ਜਾਏ। ਨਾਏ ਮੰਨਿਆ ਪਤ ਉਪਜੈ, ਸਾਲਾਹੀ ਸਤਸੂਤ, ਜੇ ਮੰਨਿਆ, ਉੱਥੇ ਵੀ ਮੰਨਿਆ, ਜੇ ਲੱਗੇਗੀ ਇਹਦੇ ਨਾਲ। ਜੇ ਗੁਰੂ ਮਿਲ ਜਾਏ ਮਤ ਉੱਤਮ ਹੋ ਜਾਏ। ਗੁਰੂ ਮਿਲਿਆ ਨਹੀਂ, ਧਾਰਨ ਕੀਤਾ ਸੀ, ਗੁਰੂ ਮਿਲ ਗਿਆ, ਬਸ ਸਭ ਕੁਝ ਮਿਲ ਗਿਆ। ਪਤਾ ਗੁਰੂ ਦੇ ਵਿੱਚ ਸਾਰਾ ਹੀ ਕੁਝ ਹੈ, ਗੁਰੂ ਤੋਂ ਬਾਹਰ ਕੁਝ ਹੈ ਹੀ ਨਹੀਂ। ਮਨ ਨਿਰਮਲ ਹਉਮੈ ਕੱਢੈ ਧੋਏ। ਗੁਰੂ ਨੇ ਕੀ ਕਰਨਾ? ਹਉਮੈ ਨੂੰ ਧੋ ਕੇ ਬਾਹਰ ਕੱਢ ਦੇਣਾ, ਧੂ ਕੇ ਵੀ, ਧੋ ਕੇ ਵੀ। ਇੱਥੇ ਧੋਏ ਹੈ। ਮਨ ਨੂੰ, ਮਨ ਵਿੱਚੋਂ ਹਉਮੈ ਨੂੰ ਕੱਢ ਦੇਣਾ ਹੈ, ਮਨ ਆਪੇ ਨਿਰਮਲ ਹੈ। ਹਉਮੈ ਕਰਕੇ ਨਿਰਮਲ ਨਹੀਂ ਹੈ। ਹਉਮੈ ਤੇ ਨਾਮ ਦਾ ਮੇਲ ਕਦੇ ਨਹੀਂ ਹੁੰਦਾ, ਵਿਰੋਧ ਹੈ ਇਹਨਾਂ ਦਾ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਹਉਮੈ ਨੂੰ ਕੱਢ ਦਿੰਦਾ ਹੈ, ਫਿਰ ਕੀ ਹੁੰਦਾ? ਸਦਾ ਮੁਕਤ ਬੰਧ ਸਕੈ ਨਾ ਕੋਏ, ਸਦਾ ਨਾਮ ਵਖਾਣੈ ਔਰ ਨਾ ਕੋਏ। ਉਹ ਮਨੁੱਖ ਫਿਰ ਮੁਕਤ ਹੋ ਜਾਂਦਾ ਹੈ, ਸਦਾ ਮੁਕਤ, ਹਮੇਸ਼ਾ ਲਈ। ਆਪਾਂ ਬੰਧਨਾਂ ਵਿੱਚ ਬੰਧੇ ਹੋਏ ਹਾਂ। ਤਨ ਮਨ ਧਨ ਆਪਣਾ ਕਰ ਮਾਨਿਆ, ਕੋਮਲ ਬੰਧਨ ਬੰਧਿਆ। ਇਹ ਤਨ ਮਨ ਇਸੇ ਨੂੰ ਆਪਣਾ ਸਮਝ ਗਏ, ਸਾਡਾ ਨਹੀਂ ਹੈ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ ਉਹਦਾ ਹੈ। ਤਨ ਭੀ ਤੇਰਾ ਮਨ ਭੀ ਤੇਰਾ, ਤੂੰ ਠਾਕੁਰ ਪ੍ਰਭ ਮੇਰਾ, ਤੂੰ ਮੇਰਾ ਪ੍ਰਭੂ ਬਣ ਗਿਆ। ਉੱਥੇ ਸਭ ਕੁਝ ਤੇਰਾ ਹੈ, ਸਭ ਕੁਝ ਤੇਰਾ ਮੈਂ ਨਾਹੀ, ਮੇਰੇ ਕੋਲ ਕੁਝ ਨਹੀਂ। ਇੱਥੇ ਮੇਰਾ ਮੇਰਾ ਹੈ ਸਭ ਕੁਝ। ਸਤਿਗੁਰੂ ਜੀ ਕਹਿੰਦੇ ਨੇ ਫਿਰ ਇਹ ਹਉਮੈ ਨਿਕਲੀ ਜਦੋਂ ਸਦਾ ਮੁਕਤ, ਬੰਧ ਸਕੈ ਨਾ ਕੋਈ, ਕੋਈ ਉਹਨੂੰ ਰੋਕ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਤੇ ਚੱਲੇ ਨੇ। ਬੇਬੇ ਨਾਨਕੀ ਗੁਰੂ ਨਾਨਕ ਦਾ ਪਹਿਲਾ ਸਿੱਖ ਬੇਬੇ ਨਾਨਕੀ, ਦੋਨੇ ਭਤੀਜੇ ਅੱਗੇ ਕਰ ਦਿੱਤੇ। ਕਹਿੰਦੇ ਉਹਨੇ ਇੱਕ ਵਾਰ ਇੱਕੋ ਵਾਰੀ ਕਹਿ ਦਿੱਤਾ, ਬੇਬੇ ਪਿੱਛੋਂ ਆਈ ਹੈ, ਇਹ ਕੰਮ ਨਾ ਕਰ, ਬੰਧ ਨਾ ਸਕਿਆ ਕੋਈ ਵੀ, ਇਹ ਕੰਮ ਨਾ ਕਰ ਵੀ ਮੈਨੂੰ ਰੋ ਇਸ ਚੀਜ਼ ਦੁਆਰਾ ਨਾ ਰੋਕ, ਅਸੀਂ ਨਹੀਂ ਰੁਕਣਾ। ਉਹਨੂੰ ਬੰਨ ਨਹੀਂ ਸਕੇ, ਵਰਨਾ ਅਸੀਂ ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੇ ਡੂਬੀਆ। ਐਸਾ ਗੁਰੂ ਸਾਨੂੰ ਮਿਲਿਆ, ਪੁੱਤਰਾਂ ਦੀ ਵੀ ਕੋਈ ਪਰਵਾਹ ਨਹੀਂ, ਅਸੀਂ ਜਾਣਾ ਹੈ।
ਇਸ ਕਰਕੇ ਬੰਧਨ ਸਾਡੇ ਤੇ ਬੰਧ ਹੈ, ਬੰਧਨ ਮਾਤ ਪਿਤਾ ਸੁਤ ਧੀਆਂ ਸੁਤ ਪੁੱਤਰ ਬੰਧਨ ਹੈ। ਇਹ ਰੋਕਦੇ ਨੇ ਸਾਨੂੰ, ਪਰਮਾਰਥ ਤੇ ਨਹੀਂ ਚੱਲਣ ਦਿੰਦੇ। ਸਤਿਗੁਰੂ ਜੀ ਕਹਿੰਦੇ ਭਾਈ ਇਹ ਸਦਾ ਮੁਕਤ ਬੰਧ ਸਕੈ ਨਾ ਕੋਏ, ਉਹ ਫਿਰ ਮਨੁੱਖ ਸਦਾ ਨਾਮ ਵਖਾਣੈ ਔਰ ਨਾ ਕੋਏ। ਸਦਾ ਨਾਮ ਜਪਦਾ ਹੈ ਮਨੁੱਖ, ਉਹਦੇ ਤਾਂ ਨੇੜੇ ਸਾਨੂੰ ਮਿਲ ਜਾਏ ਤਾਂ ਅਸੀਂ ਪਾਰ, ਉਹਦੀ ਦ੍ਰਿਸ਼ਟੀ ਬਣ ਜਾਏ ਸਾਡੇ ਤੇ ਤਾਂ ਅਸੀਂ ਪਾਰ, ਉਹਦਾ ਰੰਗ ਮਿਲ ਜਾਏ ਤਾਂ ਪਿਆਰ।